ਲਓ ਵੀ ਦੋਸਤੋ, ਅੱਜ ਸਾਡਾ ਟੱਬਰ ਫਿਰਦਾ ਇੱਥੇ ਸਾਰਾ। ਵੱਟ ਪਾਈ ਜਾਂਦਾ ਸਿਮਰਨ, ਸਿਮਰਨ ਦਾ ਚਾਚਾ ਹਰਦੀਪ ਆ ਤੇ ਉਧਰੋਂ ਸਾਡਾ ਨਦਰ। ਉਹ ਵੇਖੋ ਵਿਚਾਲੇ ਬਹਿ ਗਿਆ ਕਰਾਈ ਦੇ, ਕਹਿੰਦਾ ਮੈਂ ਨਹੀਂ ਲੱਗਣ ਦਿੰਦਾ ਗਾ। ਉਹ ਨਦਰ ਕਰਾਈ ਨਹੀਂ ਲੱਗਣ ਦਿੰਦਾ ਤੂੰ ਓਏ, ਆ ਜਿੰਦਰੀ ਨਹੀਂ ਲੱਗਣ ਦਿੰਦਾ ਗਾ, ਵੱਟ ਨਹੀਂ ਪਾਉਣ ਦਿੰਦਾ। ਇੱਧਰ ਝਾਕ ਹੋ ਪਾਸੇ, ਉਰੇ ਆ, ਉਰੇ ਆ ਜਾ।
ਨਦਰ ਪਾਸੇ ਹੋ ਜਾ,
ਨਾ ਕਹਿੰਦਾ ਓਏ ਨਾ ਨਦਰ ਪਾਸੇ ਨਹੀਂ ਹੁੰਦਾ।
ਪਾਸੇ ਹੋ ਜਾ।
ਏ ਏਕਮ ਦੀ ਨੈਣਸੀ ਵੀ ਨਾਲ ਹੀ ਫਿਰਦੀ ਆ ਤੇ ਉਧਰੋਂ ਏਕਮ। ਚਲੋ ਬਈ ਕਰ ਦਿਓ ਸ਼ੁਰੂ ਵੱਟ ਫਿਰ।
ਪਰੇ ਕਰ ਮਾੜਾ ਜਿਹਾ ਪਾਸੇ ਨੂੰ।
ਇੱਧਰ ਲਿਆ ਉਹਨੂੰ ਨਦਰ ਨੂੰ ਉਰੇ।
ਇੱਧਰ ਵਾ ਲੈਣਾ ਪਰੇ, ਇੱਧਰ ਇੱਧਰ।
ਫੇ ਚੱਲ ਚੱਲ ਚੱਲ। ਵੇਖ ਉਹਨੂੰ ਵੀ ਆਇਆ ਵੀ ਛੇਤੀ ਬਹਾ ਦਿਓ ਥੱਲੇ।
ਹੂੰ।
ਨਦਰ ਨੂੰ ਵੀ ਆਇਆ ਵੀ ਛੇਤੀ ਥੱਲੇ ਬਹਾ ਦਿਓ ਮੈਨੂੰ। ਨਦਰ ਓਏ, ਉਹ ਤੇਰੀ, ਉਹ ਤੇਰੀ ਖੜ ਜਾ। ਆ ਵੇ ਮਿੱਟੀ ਨਾਲ ਸਾਰਾ ਸਿਰ ਭਰ ਗਿਆ। ਆ ਬਈ ਦੋਸਤੋ, ਜਵਾਕਾਂ ਨੂੰ ਮਿੱਟੀ ਨਾਲ ਖੇਡਣ ਦਿਆ ਕਰੋ ਲਾਜ਼ਮੀ, ਹਨਾ। ਜਿੱਥੇ ਵੀ ਘਰੇ ਜੇ ਮਿੱਟੀ ਆਪਣੇ ਢੇਰੀ ਪਈ ਆ ਤਾਂ ਉਹਦੇ ਤੇ ਖੇਡਣ, ਹਾਂ ਮਿੱਟੀ ਦੇ ਖੇਡਣ ਦਿਆ ਕਰੋ, ਇਹ ਫੇਰ ਹੀ ਖੁਸ਼ ਹੁੰਦੇ ਆ ਜਵਾਕ। ਵਾਧੇ ਫੁੱਲਦੇ ਫੇਰ ਹੀ ਇਹਦੇ ਚੋਂ ਵੀ ਤੱਤ ਮਿਲਦੇ ਆ ਮਿੱਟੀ ਦੇ ਵਿੱਚੋਂ ਵੀ ਜਵਾਕਾਂ ਨੂੰ। ਅੱਜ ਕੱਲ੍ਹ ਕੀ ਆ ਵੀ ਬਸ ਨਿੱਕੇ ਜਿਹੇ ਜੰਮਦੇ ਜਵਾਕ ਨੂੰ ਮੋਬਾਇਲ ਫੜਾ ਦਿੰਦੇ ਆ ਤੇ ਪਿਆਰ ਹੈ, ਮੋਬਾਈਲਾਂ ਨਾਲ ਮੱਥਾ ਮਾਰੀ ਜਾਂਦੇ ਆ। ਇੱਧਰ ਵੇਖੋ ਕਿੰਨਾ ਪਿਆਰ ਆ ਇਹਦੇ ਨਾਲ। ਵੇਖ ਇੱਧਰ, ਫੜਾ ਦੇ ਉਹਨੂੰ, ਦੇ ਦੇ ਮਿੱਟੀ ਆ ਡਲਾ, ਡਲਾ ਫੜਾ ਦੇ ਓਏ ਨਦਰ ਨੂੰ ਦੇ ਦੇ।
ਇੱਥੇ ਲਾਇਆ ਰੋਟਾਵੇਟਰ।
ਆ ਇਹ ਆ ਜੀ ਮੁਹੱਬਤ ਪਿਆਰ। ਲੈ ਇੱਧਰ ਵੇਖੋ ਤੁਸੀਂ। ਨੈਣਸੀ ਉਰੇ ਆ। ਆ ਨੈਣਸੀ ਕਿੱਥੇ ਆ ਓਏ? ਏਕਮ ਕੀ ਨੈਣਸੀ ਕਿੱਥੇ ਆ? ਏਕਮ ਕੀ ਨੈਣਸੀ ਆ ਸੀ। ਹਾਂ ਉਹ ਵੀ ਝਾਕੀ ਜਾਂਦੀ ਹੈ ਨਾ, ਉਹ ਨੈਣਸੀ ਵੀ ਝਾਕੀ ਜਾਂਦੀ ਆ। ਨਦਰ ਚੱਲ ਗਏ, ਆ ਚੱਲ ਗਏ ਨਦਰ। ਨੈਣਸੀ
ਠੀਕ ਆ ਬਾਈ।
ਚੱਕ ਦੋ, ਚੱਕ ਦੋ ਫੱਟੇ ਕਰਾਂ। ਲੱਗਦਾ ਜ਼ੋਰ ਸਿਮਰਨ?
ਨਹੀਂ।
ਹੈਂ ਕਿਉਂ?
ਨਹੀਂ, ਪਤਾ ਹੀ ਨਹੀਂ ਲੱਗਦਾ।
ਨਦਰ ਕਿੱਧਰ ਭੱਜ ਚੱਲੀ ਆ?
ਉਹ ਖਿੱਚ ਫੇਰ ਪਤਾ ਲੱਗੂਗਾ।
ਨਦਰ
ਨਹੀਂ, ਇੰਨਾ ਨਹੀਂ ਲੱਗਦਾ।
ਕਿਉਂ?
ਓਏ
ਛੋਟੇ ਹੁੰਦੇ ਤੋਂ ਕਰਦੇ ਆਉਂਦੇ ਆ ਨਾ।
ਫੁੱਟਬਾਲ ਓਏ।
ਆ ਵੇਖੋ ਵੀ, ਕਹਿੰਦਾ ਛੋਟਾ ਹੁੰਦਾ ਹੀ ਮੈਂ ਕੰਮ ਕਰਨ ਲੱਗ ਪਿਆ ਸੀਗਾ।
ਨਹੀਂ, ਪਵਾਈਆਂ ਇੱਕ ਦੋ ਵਾਰੀ ਵਟਾਂ ਮੈਂ।
ਨਦਰ ਹੋ ਪਿਆ ਹੋ ਸੀ ਹੋ ਕੀ ਓਏ
ਇੱਕ ਦੋ ਵਾਰੀ ਕਿਉਂ ਬਾਹਲੇ ਵਾਰੀ ਪਾਈਆਂ ਆਪਾਂ।
ਹਾਂ।
ਹੋ
ਹੁਣ ਥੋੜ੍ਹਾ ਰਿਵਾਜ ਚੇਂਜ ਹੋ ਗਿਆ। ਆਹ ਤਾਂ ਚੱਲ ਆਪਣੇ ਕਰਚੇ ਜੇ ਬਾਹਲੇ ਸੀਗੇ ਇਹਦੇ 'ਚ,
ਚਲਾਇਆ ਚੱਲੀਏ।
ਹਾਂ,
ਤਾਂ ਕਰਕੇ ਜਿੰਦਰੀ ਨਾਲ ਪਾਈ ਜਾਂਦੇ, ਨਹੀਂ ਤਾਂ ਹੁਣ ਤਾਂ ਫੌੜਿਆਂ ਦੇ ਨਾਲ ਹੀ ਅਗਲਾ ਖਿੱਚ ਦਿੰਦਾ, ਕਿਉਂਕਿ ਵਾਹਣ ਸਾਫ਼ ਹੁੰਦੇ ਆ ਰੋਟਾਵੇਟਰ ਨਾਲ, ਹਨਾ, ਤੇ ਫੌੜੇ ਨਾਲ ਹੀ ਖਿੱਚ ਕੇ ਪਰੇ ਕਰਦਾ ਅਗਲਾ।
ਉਹਦੇ ਨਾਲ ਪਾਉਂਦੇ ਆ, ਹਾਂ। ਹੂੰ।
ਥੋੜ੍ਹੀ ਲਾ ਇਹਦਾ ਤੂੰ ਬੀਜ ਚੱਕ ਦੇਂਗਾ ਸਾਰਾ ਹੀ, ਇੰਨੀ ਕੀ ਕਰਨੀ ਆਪਾਂ ਲਾ ਕੇ।
ਭੱਜਿਆ ਭੱਜਿਆ ਭੱਜਿਆ।
ਹਿਸਾਬ ਹਿਸਾਬ ਜਿਹੇ ਨਾਲ ਲਾਈ ਆ। ਜੇ ਵੱਟ 'ਚ ਵਾਲ ਪੈ ਜਾਂਦਾ ਨਾ, ਭਾਵੇਂ ਟਰੈਕਟਰ ਨਾਲ ਪਾਉਂਦੇ ਆ ਤੇ ਭਾਵੇਂ ਜਿੰਦਰੀ ਨਾਲ, ਹੱਥਾਂ ਵਾਲੀ ਨਾਲ, ਜੇ ਵੱਟ 'ਚ ਵਿੰਗ ਪੈ ਜਾਂਦਾ ਨਾ ਕਿਤੇ ਵੀ, ਤੇ ਉਹਨੂੰ ਕਹਿ ਦਿੰਦੇ ਸੀ ਤੂੰ ਤਾਂ ਕਿਸਾਨ ਹੀ ਨਹੀਂਗਾ, ਤੇ ਤੈਨੂੰ ਨੱਕ ਦੀ ਸੇਧ ਵੱਟ ਹੀ ਨਹੀਂ ਪਾਉਣੀ ਆਈ।
ਆਇਆ ਆਇਆ
ਇਹ ਨੱਕ ਦੀ ਸੇਧ ਕਹਿੰਦੇ ਹੁੰਦੇ, ਪਹਿਲਾਂ ਲਕੀਰ ਖਿੱਚਦੇ ਨੱਕ ਦੀ ਸੇਧ, ਫਿਰ ਵੱਟ ਪਾਉਂਦੇ। ਤੇ ਕਈ ਬੰਦੇ ਇਹੋ ਜਿਹੇ ਵੀ ਆ ਲੰਮੇ ਟੱਕਾਂ ਦੇ ਵਿੱਚ ਜਮਾਂ ਅੱਖ ਦੀ ਸੇਧ ਨਾਲ, ਨੱਕ ਦੀ ਸੇਧ ਨਾਲ ਕਹਿਣ ਦਾ ਭਾਵ ਆ, ਐਂ ਜਮਾਂ ਤੀਰ ਵਰਗੀ ਸਿੱਧੀ ਵੱਟ ਪਾ ਦਿੰਦੇ ਸੀਗੇ, ਜਮਾਂ ਸਿੱਧੀ। ਹੈਂ, ਇਹ ਸਿੱਧੀ ਆਪਣੀ ਵੱਟ ਤਾਂ, ਇਹਦੇ 'ਚ ਨਹੀਂ ਵਾਲ ਕੋਈ।
ਆਇਆ ਨਦਰ,
ਹਾਂ ਸਹੀ ਹੈ। ਤੇ ਇਧਰੋਂ ਝੋਨਾ ਵੀ ਬਾਈ ਪੱਕਿਆ ਆਉਂਦਾ ਆਪਣਾ, ਝੋਨਾ ਪੂਰਾ ਹੋਇਆ ਖੜਾ ਵਧੀਆ, ਪਕਾ ਦੇ ਵਿੱਚ ਰੰਗ ਬਦਲ ਗਿਆ, ਸੋਨੇ ਰੰਗਾ ਹੁੰਦਾ ਜਾਂਦਾ, ਸੋਨੇ ਰੰਗਾ। ਹਾਂ ਦਾ ਦਾ ਇਹ ਨਦਰ ਸਾਡਾ ਇੱਧਰ ਵੇਖੋ ਤੁਸੀਂ ਅੱਜ। ਦਾ ਆ ਜਾ ਨਦਰ ਉਰੇ, ਓਏ ਉਰੇ ਆ ਜਾ।
ਉਰੇ ਆਇਆ।
ਫੁੱਟਬਾਲ ਨਹੀਂ ਆ ਆਉਂਦਾ, ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ, ਭੱਜਿਆ ਭੱਜਿਆ ਆ ਉਹ ਤੇਰੀ।
ਫੁੱਟਬਾਲ
ਐਂ ਆ ਬਈ ਜਵਾਕ ਜਵਾਕ ਐਂ ਖੁਸ਼ ਹੁੰਦੇ ਆ, ਇਕੱਲੇ ਮੋਬਾਈਲਾਂ ਨਹੀਂ, ਮੋਬਾਈਲਾਂ ਹੀ ਰੱਖੀ ਰੱਖੋ ਜਵਾਕਾਂ ਦੇ ਕੋਲ। ਆਹ ਚੀਜ਼ ਨਾਲ ਬਾਗੋ ਬਾਗ ਰਹਿੰਦਾ ਬੱਚਾ। ਤੇ ਆਹ ਵੀ ਜਵਾਕਾਂ ਵਰਗੀ ਇਹ ਨਸਲ ਹੁੰਦੀ ਜਰਮਨ ਸ਼ੈਫਰਡ ਜਿਹੜੀ ਹਨਾ, ਇਹਦੇ ਤੋਂ ਬੱਚਿਆਂ ਨੂੰ ਵੈਸੇ ਖਤਰਾ ਵੀ ਕੋਈ ਨਹੀਂ ਹੁੰਦਾ ਗਾ, ਨਾਲ ਉਵੇਂ ਬੱਚਿਆਂ ਦੇ ਬੱਚਾ ਹੀ ਇਹ ਬਣ ਜਾਂਦਾ।
ਫੁੱਟਬਾਲ ਆ ਜਾ ਆ ਜਾ ਆ ਜਾ।
ਤੇ ਇੱਧਰ ਵੇਖੋ, ਇੱਕ ਸਾਡੇ ਕੋਲੇ ਪੁਰਾਣਾ ਜਿਹਾ ਫੁੱਟਬਾਲ ਸੀਗਾ। ਨਦਰ ਮਾਰ ਇਹਨੂੰ ਚਲਾ ਕੇ, ਓਏ ਮਾਰ ਚਲਾ ਕੇ, ਉਹ ਬੱਲੇ ਮਾਰੋ ਚਲਾ ਕੇ। ਨਾ ਬਈ
ਨੰਦਰ।
ਏਕਮ ਸਕੂਲ ਨਹੀਂ ਗਿਆ ਅੱਜ?
ਹਾਂਜੀ, ਅੱਜ ਐਤਵਾਰ ਸੀਗਾ, ਛੁੱਟੀ ਸੀ।
ਇੱਕ ਤਰ੍ਹਾਂ ਦਾ ਬਈ ਪੱਠਿਆਂ ਦੇ ਵਿੱਚ ਸਾਡੇ ਆਪਣੇ ਕਿਆਰਾਂ ਦੇ ਵਿੱਚ ਗਰਾਊਂਡ ਹੀ ਬਣਿਆ ਪਿਆ, ਤੇ ਗਰਾਊਂਡ ਦੇ ਵਿੱਚ ਜਿਵੇਂ ਬੱਚੇ ਖੇਡਦੇ ਹਨ, ਤੇ ਉਵੇਂ ਅਸੀਂ ਨਦਰ ਨੂੰ ਆਪਦੇ ਬੱਚੇ ਨੂੰ ਲਿਆ ਕੇ ਰੱਖਿਆ, ਬਾਇਆ ਇੱਥੇ। ਓਏ ਤੈਨੂੰ ਰੱਖਿਆ ਕਿ ਬਾਇਆ ਨਦਰ? ਆ ਤੇਰੀ, ਓ ਤੇਰੀ, ਓ ਹੋ ਹੋ, ਓ ਤੇਰੀ।
ਲਿਪੜ ਗਿਆ ਸਾਰਾ।
ਆ ਜਾ ਆ ਜਾ ਆ ਜਾ ਆ ਜਾ, ਓ ਤੇਰੀ, ਭੱਜਿਆ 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 ਆ। ਹਾਂ ਆਹਾ ਹਾ ਹਾ ਆਹਾ ਹਾ ਹਾ ਹਾਂ ਹਾਂ। ਇਹ ਕਵਾਂ
ਹਾਂਜੀ,
ਬੱਚਿਆਂ ਨੂੰ ਐਂ ਖੇਡਣਾ ਚਾਹੀਦਾ ਕਿ ਮੋਬਾਈਲਾਂ ਦੇ ਨਾਲ?
ਐਂ ਖੇਡਣਾ ਚਾਹੀਦਾ ਸੀ ਸਹੀ ਤਾਂ।
ਮੋਬਾਈਲਾਂ ਨੁਕਸਾਨ ਹੀ ਕਰਦੀਆਂ,
ਹੂੰ, ਨੁਕਸਾਨ ਹੀ ਕਰਦੇ ਆ, ਉਹਨਾਂ ਦਾ ਕੀ ਪਤਾ ਕਦੋਂ ਫਟ ਜੇ।
ਫਟ ਵੀ ਜਾਵੇ ਤੇ ਅੱਖਾਂ ਦਾ ਵੀ ਕਰਦੀ ਨੁਕਸਾਨ।
ਹਾਂ, ਅੱਖਾਂ ਦਾ ਵੀ ਨੁਕਸਾਨ ਬਹੁਤ ਕਰਦੀਆਂ।
ਹਾਂ, ਕਿੰਨੇ ਛੋਟੇ ਬੱਚੇ ਨੂੰ ਮੋਬਾਈਲ ਨਹੀਂ ਦੇਣਾ ਚਾਹੀਦਾ ਗਾ।
ਸਹੀ ਤਾਂ ਦਸ ਜਾਂ ਪੰਦਰਾਂ ਸਾਲ ਤੋਂ ਘੱਟ ਕਰਨਾ ਚਾਹੀਦਾ।
ਚਾਹੀਦਾ ਨਹੀਂ ਹਨਾ?
ਹਾਂ।
ਠੀਕ ਆ, ਸਿਆਣਾ ਪੂਰਾ ਬਈ ਏਕਮ ਵੀ। ਤੂੰ ਵੇਹਣਾ ਹੁੰਨਾ ਕਿ ਨਹੀਂ?
ਨਾ।
ਨਹੀਂ ਵੇਹਦਾ?
ਹਮ,
ਹੁਣ ਤੈਨੂੰ ਕੰਮ 'ਚ ਜੋੜ ਲਿਆ ਹਨਾ।
ਹਾਂ।
ਆ ਦੋਸਤੋ, ਉਹ ਬਾਈ ਹਰਦੀਪ ਫਿਰਦਾ, ਨਹੀਂ ਹਰਦੀਪ ਫਿਰਦਾ ਤੇ ਏਕਮ ਦਾ ਡੈਡੀ ਆ ਉਹ। ਤੇ ਏਕਮ ਨੂੰ ਪੂਰਾ ਉਹਨੇ ਕੰਮ ਦੇ ਵਿੱਚ ਅੱਜ ਤੋਂ ਹੀ ਪਾ ਲਿਆ ਹਨਾ। ਏਕਮ ਏਕਮ ਹੁਣ ਤੂੰ ਪੱਠੇ ਵੀ ਵੱਢ ਲੈਣਾ?
ਹਾਂ। ਹਾਂ, ਪੱਠੇ ਵੱਢ ਲੈਂਦਾ।
ਠੀਕ ਆ। ਤੇ ਹੋਰ ਕਿਹੜੇ ਕਿਹੜੇ ਕੰਮ ਕਰਦਾ?
ਹੋਰ ਆ ਜਿਵੇਂ ਬੱਕਰੀਆਂ ਸਾਂਭਣ ਦਾ ਇਹ ਸਾਰਾ ਕੁਝ ਹੀ।
ਬੱਕਰੀਆਂ ਸਾਂਭਣ ਦਾ ਵੀ, ਨਾਲ ਪੜ੍ਹਾਈ ਵੀ, ਛੇਵੀਂ 'ਚ ਪੜ੍ਹਦਾ ਹਨਾ?
ਹਾਂ। ਹਾਂ। ਹਾਂਜੀ।
ਠੀਕ ਆ। ਤੇ ਅੱਜ ਫਰੀ ਆ ਹਨਾ?
ਹੂੰ।
ਤੇ ਇੱਧਰ ਸਾਡਾ ਨਦਰ ਵੀ ਵੇਖੋ ਵੀ ਫਰੀ ਆ ਜਮਾਂ, ਇਹਦਾ ਹਜੇ ਤੱਕ ਜਮਾਂ ਹੀ ਟੈਨਸ਼ਨ ਫਰੀ ਆ ਨਾ, ਇਹਨੂੰ ਕੋਈ ਟੈਨਸ਼ਨ ਨਹੀਂ ਗੀ। ਵੇਖੋ ਉਧਰ,
ਹਜੇ ਤਾਂ ਇੱਕ ਸਾਲ ਦਾ ਹੀ ਹੈ, ਹਜੇ ਤਾਂ ਤਿੰਨ ਸਾਲ ਦਾ ਨਹੀਂ, ਉਹਨਾਂ ਟਾਈਮ ਕੋਈ ਟੈਨਸ਼ਨ ਨਹੀਂ।
ਕੋਈ ਟੈਨਸ਼ਨ ਨਹੀਂ ਇਹਨੂੰ ਉਹਨਾਂ ਚਿਰ ਹਨਾ।
ਉਦੋਂ ਬਾਅਦ ਮਾੜਾ ਮੋਟਾ ਰੋਇਆ ਕਰੂਗਾ ਸਕੂਲ ਜਾਣ ਲੱਗਿਆ।
ਸਕੂਲ ਜਾਣ ਲੱਗਿਆ ਰਹੂਗਾ।
ਹਾਂ।
ਠੀਕ ਆ, ਉਹ ਤਾਂ ਮਾਰਿਆ ਕਰੂ ਚੰਗਿਆੜਾ ਹਨਾ।
ਹਾਂ, ਹਜੇ ਤਾਂ ਨਹੀਂ ਹੁੰਦਾ, ਹਜੇ ਤਾਂ ਹੱਸਦਾ ਹੀ ਰਹਿੰਦਾ।
ਪਰ ਏਕਮ ਤੂੰ ਤਾਂ ਜਮਾਂ ਹੀ ਨਹੀਂ ਰੋਇਆ ਸੀ।
ਹਾਂ।
ਸਿਮਰਨ ਵੀ ਥੋੜਾ ਜਿਹਾ ਰੋਇਆ ਸੀਗਾ।
ਰੋਇਆ ਵੀ ਹੋਇਆ।
ਜਸ਼ਨ ਨਹੀਂ, ਆਪਣਾ ਜਸ਼ਨ ਨਹੀਂ ਰੋਈ ਜਮਾਂ।
ਅੱਛਾ।
ਓਏ ਨਦਰ ਆ ਜਾ। ਇਹ ਆ ਜੀ ਆਪਣਾ ਪੰਜਾਬ, ਇਹ ਪੰਜਾਬ ਦਾ ਮਾਹੌਲ। ਵੈਸੇ ਪੰਜਾਬ ਤੇ ਐਤਕੀ ਕਰੋਪੀ ਆਈ ਪੂਰੀ ਕੁਛ ਦਿਨ ਪਹਿਲਾਂ, ਹੜ੍ਹਾਂ ਨੇ ਬਹੁਤ ਮਾਰ ਪਾਈ ਆ ਜਿਹੜੇ ਪਾਸੇ ਦਰਿਆ ਦਾ ਏਰੀਆ ਹਨਾ, ਦਰਿਆ ਲੱਗਦਾ ਜਿਹੜੇ ਪਾਸੇ। ਪਰ ਆਪਣੇ ਇੱਧਰ ਉਹ ਫੜ ਉਹ ਤੋਂ ਆਪਣੇ ਇੱਧਰ ਬਚਤ ਰਹੀ ਆ। ਬਠਿੰਡਾ ਮੁਕਤਸਰ ਏਰੀਏ ਦੇ ਵਿੱਚ ਬਹੁਤ ਰੱਬ ਦੀ ਕਿਰਪਾ ਰਹੀ ਆ, ਮੀਂਹ ਘੱਟ ਪਏ ਆ। ਜਿਵੇਂ ਵੇਖੋ ਆਪਾਂ ਵਾਹਣ ਵੀ ਵਾਹ ਕੇ ਬੀਜ ਲਿਆ, ਪੱਠੇ ਬੀਜ ਤੇ ਇਹਦੇ ਵਿੱਚ ਜਵਾਰ, ਤੇ ਬਾਕੀ ਬਹੁਤ ਥਾਵਾਂ ਤੇ ਰੇਤਾ ਚੜ੍ਹ ਗਿਆ ਹਨਾ ਦਰਿਆਵਾਂ ਦੇ ਵਿੱਚ ਜਿਹੜਾ ਨਿਕਲਿਆ, ਹੜ੍ਹ ਆਏ ਜਿੱਥੇ ਝੋਨੇ ਮਾਰੇ ਗਏ, ਉਹ ਕੁਦਰਤ ਦੀ ਕਰੋਪੀ ਸੀ ਕੋਈ
ਨਦਰ, ਇੱਧਰ ਆ।
ਇੱਥੇ, ਪਰ ਕਿਰਪਾ ਮਹਾਰਾਜ ਦੀ ਬਚਤ ਆ। ਨਜ਼ਰ ਆ ਜਾ ਉਰੇ। ਇਹ ਹੁੰਦੀਆਂ ਜੀ ਬੱਚਿਆਂ ਦੇ ਨਾਲ ਰੌਣਕਾਂ। ਇਹ ਆਪਣਾ ਅੱਜ ਦਾ ਵਲੌਗ ਆ ਤੇ ਇਹਨੂੰ ਪਿਆਰ ਜ਼ਰੂਰ ਦਿਓ ਵਲੌਗ ਨੂੰ ਆਪਣੇ ਨੂੰ। ਸਿਮਰਨ ਆ ਨਾ ਪਾ ਏ, ਆ ਵੇਖ ਤੂੰ ਇੱਥੇ ਹੋਰੋਂ ਜੇ ਕਰੀ ਜਾਂਦਾ ਹੁਣ।
ਮੈਂ ਕਰੀ ਜਾਂਦਾ?
ਹਾਂ, ਆ ਵੇਖ ਚੁੱਲ੍ਹੇ ਜੇ ਬਣਾਈ ਜਾਂਦਾ, ਚੁੱਲ੍ਹੇ ਜੇ ਨਾ ਬਣਾ, ਸਿੱਧੀ ਸਾਫ ਪਾ ਵੱਟ ਜਮਾਂ ਵਧੀਆ।
ਮੈਂ ਕਿਵੇਂ? ਸਹੀ ਸਹੀ ਲਾ ਚਾਚਾ, ਸਹੀ ਸਹੀ ਲਾ।
ਆ ਵੇਖ ਤੇਰੇ ਚੁੱਲ੍ਹੇ ਜੇ ਬਣੀ ਜਾਂਦੇ ਆ, ਜਮਾਂ ਇੱਕੋ ਜਿਹੀ ਲਿਆ ਵਧੀਆ ਧਾਰ ਬੰਨ ਕੇ। ਇੱਕ ਤਾਂ ਕਰਾਈ ਦਾ ਰੱਸਾ ਤੁਹਾਡਾ ਇੱਕ ਢਿੱਲਾ ਇੱਕ ਕਸਿਆ ਵਿਆ, ਉਹ ਆਂਢੀ ਚੱਲ ਰਹੀ ਹੈ। ਹੈਂ ਕਰਕੇ ਵੇਖ, ਹੈਂ ਚੱਲ ਚੱਲ ਆ ਮੈਨੂੰ ਫੜਾ ਦੇ ਫਿਰ, ਉਰੇ ਕਰ, ਆ ਲੈ ਫੜ।
ਜ਼ੋਰ ਨਹੀਂ ਨਾ ਲਾਉਂਦਾ ਇਹ। ਇਹ ਪੋਲਾ ਪੋਲਾ ਰੱਖਦਾ ਸੀਗਾ, ਐ ਚੱਲਦੀ ਹੁੰਦੀ ਹੈ। ਵਾਟੇ ਸਾਰੇ ਲਾਉਂਦਾ, ਕਿਤੇ ਕਰ ਜਾਂਦਾ, ਕਿਤੇ ਗਾਂਹ ਕਰ। ਇੱਕ ਮੂੰਹ ਇੱਧਰ ਨੂੰ ਹੋਣਾ ਚਾਹੀਦਾ। ਕਈ ਬੰਦੇ ਪਤਾ ਕਿਵੇਂ ਖਿੱਚਦੇ ਹੁੰਦੇ ਆ? ਉਹ ਐਂ ਕਰਕੇ ਪੁੱਠਾ।
ਮੈਂ ਤਾਂ ਐਂ ਖਿੱਚਦਾ ਸੀ।
ਐਂ ਖਿੱਚਣਾ ਚਾਹੀਦਾ, ਐਸ ਲੋਟ। ਆ ਪੈਰ ਗਾਂਹ ਹੋਵੇ, ਐਂ ਆਵੇ।
ਅੱਛਾ, ਮੇਰਾ ਤਾਂ ਖੱਬਾ ਪੈਰ ਗਾਂਹ ਸੀ।
ਹੁਣ ਤਾਂ ਕਿਸਾਨੀ ਖਤਮ ਹੋਈ ਪਈ ਆ। ਟਰੈਕਟਰਾਂ ਨੇ, ਮਸ਼ੀਨਰੀ ਨੇ, ਸਾਧਨਾਂ ਨੇ ਜਿਹੜੀ ਹੱਥਾਂ ਦੀ ਕਿਸਾਨੀ ਸੀਗੀ ਇਹ ਖਤਮ ਕਰਤੀ। ਚੁੰਡਾਂ ਦਾ ਆਪਣੇ ਵਰਗਾ ਕੋਈ ਪੱਟਦਾ ਨਹੀਂ ਗਾ। ਅੱਗੇ ਚੁੰਡਾਂ ਪੱਟਦੇ ਹੁੰਦੇ ਸੀਗੇ, ਜਦੋਂ ਬੀਜ ਦਿੰਦੇ ਸੀਗੇ, ਬੀਜ ਪਾਉਂਦੇ ਸੀ ਨਾ, ਉਦੋਂ ਚੁੰਡਾਂ ਪੱਟਦੇ ਹੁੰਦੇ ਸੀਗੇ। ਜਿਹੜਾ ਚੁੰਡ 'ਚ ਰਹਿ ਜਾਂਦਾ ਸੀ ਦਾਣਾ, ਉਹਨੂੰ ਵੀ ਗੁੱਡ ਦਿੰਦੇ ਸੀ ਵੀ ਚੁੰਡ ਖਾਲੀ ਨਾ ਰਹਿ ਜੇ। ਹੁਣ ਤਾਂ ਸਾਰਾ ਸਿਸਟਮ ਹੀ ਬਦਲ ਗਿਆ। ਹੁਣ ਤਾਂ ਰੋਟਾਵੇਟਰੀਆਂ ਘਸਾ ਕੇ ਲਾਉਂਦੇ ਆ ਚੁੰਡ 'ਚ। ਇੱਥੋਂ ਖੜਾ ਹੀ ਬਣਾਈ ਚੱਲੀ ਹੁਣ, ਉੱਥੋਂ ਤੱਕ ਫੇਰ ਕੱਟ ਦੇ। ਬੋਲੀ ਚੱਲ ਮਾੜਾ ਜਿਹਾ ਵੀ ਦੱਸੋ ਆ ਜਾਂਦੀ ਵੱਟ ਸਹੀ ਕਿ ਨਹੀਂ।
ਦੇਖੋ ਬਈ, ਵੱਟ ਸਿੱਧੀ ਜਾਂਦੀ ਹੈਗੀ, ਉਹ ਗਾਂਹ ਵਾਲੀ ਤਾਂ ਮੇਰੀ ਪਾਈ ਹੈਗੀ ਤੇ ਇੱਥੋਂ ਕੁਝ ਲੈ ਕੇ ਪਾਪੇ ਨੇ ਕਰਤੀ ਸੀ ਸ਼ੁਰੂ।